ਇਥੀਓਪੀਆ ਦਾ Hayli Gubbi ਜਵਾਲਾਮੁਖੀ 12,000 ਸਾਲ ਬਾਅਦ ਐਤਵਾਰ ਨੂੰ ਅਚਾਨਕ ਫਟ ਗਿਆ। ਇਸ ਵਿਸਫੋਟ ਤੋਂ ਉੱਠਣ ਵਾਲੀ ਰਾਖ ਅਤੇ ਸਲਫਰ ਡਾਈਆਕਸਾਈਡ ਕਰੀਬ 15 ਕਿਲੋਮੀਟਰ ਦੀ ਉਚਾਈ ਤੱਕ ਪਹੁੰਚ ਗਈ। ਇਹ ਲਾਲ ਸਾਗਰ ਪਾਰ ਕਰਦੇ ਹੋਏ ਯਮਨ ਅਤੇ ਓਮਾਨ ਤੱਕ ਫੈਲ ਗਈ। ਸੋਮਵਾਰ ਨੂੰ ਰਾਤ ਕਰੀਬ 11 ਵਜੇ ਇਹ ਰਾਖ ਇਥੀਓਪੀਆ ਤੋਂ 4300 ਕਿਲੋਮੀਟਰ ਦੂਰ ਭਾਰਤ ਦੀ ਰਾਜਧਾਨੀ ਦਿੱਲੀ ਦੇ ਆਸਮਾਨ ਤੱਕ ਵੀ ਛਾ ਗਈ। India Met Sky Weather Alert ਨੇ ਦੱਸਿਆ ਕਿ ਰਾਖ ਦਾ ਇਹ ਗੁਬਾਰ ਜੋਧਪੁਰ, ਜੈਸਲਮੇਰ ਵੱਲੋਂ ਭਾਰਤ ਦੇ ਵਿੱਚ ਐਂਟਰੀ ਕਰ ਚੁੱਕਿਆ ਏ ਅਤੇ ਹੁਣ ਉੱਤਰ ਪੂਰਬ ਵੱਲ ਵੱਧ ਰਿਹਾ ਏ। ਇਹ ਬਾਦਲ ਨੇ ਜਿਹੜੇ ਉਹ ਰਾਜਸਥਾਨ, ਹਰਿਆਣਾ ਅਤੇ ਦਿੱਲੀ ਦੇ ਉੱਪਰ ਤੱਕ ਫੈਲ ਚੁੱਕੇ ਨੇ। ਇਹ ਰਾਖ ਦਾ ਗੁਬਾਰ ਆ ਜਿਹੜਾ ਉਹ ਤਿੰਨ ਸਟੇਟਾਂ ਦੇ ਉੱਤੇ ਫੈਲ ਚੁੱਕਿਆ ਹੈ। ਇਸ ਦਾ ਇੱਕ ਹਿੱਸਾ ਗੁਜਰਾਤ ਨੂੰ ਵੀ ਛੂਹ ਸਕਦਾ ਏ ਅਤੇ ਰਾਤ ਨੂੰ ਇਹ ਪੰਜਾਬ ਅਤੇ ਪੱਛਮੀ ਯੂਪੀ ਦੇ ਪਹਾੜੀ ਇਲਾਕੇ ਅਤੇ ਹਿਮਾਚਲ ਪ੍ਰਦੇਸ਼ ਉੱਤੇ ਵੀ ਇਸ ਦਾ ਅਸਰ ਦਿਖਣ ਦੀ ਆਸ਼ੰਕਾ ਏ। ਇਸੇ ਨੂੰ ਦੇਖਦੇ ਹੋਏ ਏਅਰ ਇੰਡੀਆ ਨੇ ਆਪਣੀਆਂ 11 ਫਲਾਈਟਾਂ ਰੱਦ ਕਰ ਦਿੱਤੀਆਂ ਨੇ ਅਤੇ ਐਕਸਪਰਟਸ ਦਾ ਮੰਨਣਾ ਹੈ ਕਿ ਇਸ ਗੁਬਾਰ ਦੀ ਉਚਾਈ ਇੰਨੀ ਜ਼ਿਆਦਾ ਹੈ ਕਿ ਆਮ ਲੋਕਾਂ ਦੀ ਜ਼ਿੰਦਗੀ ਉੱਤੇ ਇਸ ਦਾ ਅਸਰ ਕਾਫੀ ਘੱਟ ਹੋਵੇਗਾ। ਹਾਲਾਂਕਿ ਹਲਕੀ ਮਾਤਰਾ ਵਿੱਚ ਰਾਖ ਗਿਰਨ ਦੀ ਆਸ਼ੰਕਾ ਜਤਾਈ ਜਾ ਰਹੀ ਹੈ। IMDB ਦੇ ਮੁਤਾਬਕ ਇਹ ਰਾਖ ਸ਼ਾਮ 7:30 ਵਜੇ ਤੱਕ ਭਾਰਤ ਵਿੱਚੋਂ ਨਿਕਲ ਕੇ ਚੀਨ ਵੱਲ ਵੱਧ ਜਾਵੇਗੀ। ਇਹ ਵਿਸਫੋਟ ਆਫਰ ਇਲਾਕੇ ਦੇ Hayli Gubbi ਜਵਾਲਾਮੁਖੀ ਦੇ ਵਿੱਚ ਹੋਇਆ ਸੀ। ਇਹ ਇੰਨਾ ਪੁਰਾਣਾ ਅਤੇ ਸ਼ਾਂਤ ਜਵਾਲਾਮੁਖੀ ਸੀ ਕਿ ਅੱਜ ਤੱਕ ਇਸ ਦਾ ਕੋਈ ਰਿਕਾਰਡ ਨਹੀਂ ਸੀ। ਇਸ ਘਟਨਾ ਵਿੱਚ ਕਿਸੇ ਦੀ ਮੌਤ ਨਹੀਂ ਹੋਈ, ਲੇਕਿਨ ਯਮਨ ਅਤੇ ਓਮਾਨ ਦੀ ਸਰਕਾਰ ਦੇ ਵੱਲੋਂ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਕਿਹਾ ਗਿਆ ਏ, ਖਾਸ ਕਰਕੇ ਜਿਨ੍ਹਾਂ ਲੋਕਾਂ ਨੂੰ ਸਾਹ ਦੀ ਤਕਲੀਫ ਰਹਿੰਦੀ ਹੈ। ਆਸਮਾਨ ਵਿੱਚ ਫੈਲੇ ਰਾਖ ਦੇ ਕਰਕੇ ਹਵਾਈ ਜਹਾਜ਼ਾਂ ਨੂੰ ਵੀ ਦਿੱਕਤ ਹੋ ਰਹੀ ਹੈ। ਕਈ ਦੇਸ਼ਾਂ ਵਿੱਚ ਹਵਾਈ ਜਹਾਜ਼ਾਂ ਦੇ ਉੱਤੇ ਇਸ ਦਾ ਅਸਰ ਪਿਆ ਏ। ਰਾਖ ਦੀ ਵਜ੍ਹਾ ਨਾਲ ਦਿੱਲੀ, ਜੈਪੁਰ ਵਰਗੇ ਇਲਾਕਿਆਂ ਦੇ ਵਿੱਚ ਉਡਾਨਾਂ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਰਾਖ ਦੇ ਕਣ ਇੰਜਣ ਨੂੰ ਨੁਕਸਾਨ ਪਹੁੰਚਾ ਸਕਦੇ ਨੇ, ਇਸ ਕਰਕੇ ਇੰਟਰਨੈਸ਼ਨਲ ਐਵੀਏਸ਼ਨ ਪ੍ਰੋਟੋਕਾਲ ਦੇ ਤਹਿਤ ਸਾਵਧਾਨੀ ਵਰਤੀ ਜਾ ਰਹੀ ਹੈ। ਭਾਰਤ ਦੇ DGCA ਨੇ ਏਅਰਲਾਈਨਾਂ ਦੇ ਲਈ ਇੱਕ ਡਿਟੇਲ ਗਾਈਡਲਾਈਨ ਵੀ ਜਾਰੀ ਕੀਤੀ ਹੈ। ਹਾਲਾਂਕਿ ਭਾਰਤ ਦੇ ਉੱਪਰ ਮੌਜੂਦ ਰਾਖ ਬਹੁਤ ਜ਼ਿਆਦਾ ਉਚਾਈ ਤੇ ਹੈ, ਜਿਸ ਕਰਕੇ ਟੇਕ ਆਫ ਅਤੇ ਲੈਂਡਿੰਗ ਦੇ ਉੱਤੇ ਫਿਲਹਾਲ ਕੋਈ ਵੱਡਾ ਖਤਰਾ ਨਹੀਂ ਮੰਨਿਆ ਜਾ ਰਿਹਾ। DGCA ਨੇ ਕਿਹਾ ਹੈ ਕਿ ਅਗਰ ਕਿਸੇ ਜਹਾਜ਼ ਨੂੰ ਰਾਖ ਦੇ ਸੰਪਰਕ ਵਿੱਚ ਆਉਣ ਕਾਰਨ ਜਰਾ ਵੀ ਸੰਦੇਹ ਹੁੰਦਾ ਹੈ ਜਾਂ ਫਿਰ ਇੰਜਣ ਦੀ ਪਰਫਾਰਮੈਂਸ ਦੇ ਵਿੱਚ ਗੜਬੜੀ ਨਜ਼ਰ ਆਉਂਦੀ ਹੈ, ਕੈਬਨ ਦੇ ਵਿੱਚ ਧੂੰਆਂ ਜਾਂ ਫਿਰ ਬਦਬੂ ਨਜ਼ਰ ਆਉਂਦੀ ਹੈ, ਤਾਂ ਏਅਰਲਾਈਨ ਤੁਰੰਤ ਇਸ ਦੀ ਜਾਣਕਾਰੀ ਦੇਵੇਗੀ ਅਤੇ ਅਗਰ ਰਾਖ ਏਅਰਪੋਰਟ ਆਪਰੇਸ਼ਨ ਨੂੰ ਪ੍ਰਭਾਵਿਤ ਕਰਦੀ ਹੈ ਤਾਂ ਸੰਬੰਧਿਤ ਏਅਰਪੋਰਟ ਦੇ ਰਨਵੇ, ਟੈਕਸੀਵੇ ਅਤੇ ਅਪਰੌਨ ਦੀ ਤੁਰੰਤ ਜਾਂਚ ਕਰਨੀ ਪਵੇਗੀ। DGCA ਨੇ ਸਾਰੀਆਂ ਏਅਰਲਾਈਨ ਅਤੇ ਏਅਰਪੋਰਟ ਨੂੰ ਚੇਤਾਵਨੀ ਦਿੱਤੀ ਹੈ ਕਿ ਸਾਵਧਾਨੀ ਵਰਤੀ ਜਾਵੇ। ਜਵਾਲਾਮੁਖੀ ਦੀ ਰਾਖ ਦੇ ਕਾਰਨ ਆਸਕਾ ਏਅਰ, ਇੰਡੀਗੋ ਅਤੇ KLM ਨੇ ਕਈ ਫਲਾਈਟਾਂ ਨੇ ਜਿਹੜੀਆਂ ਉਹ ਰੱਦ ਕਰ ਦਿੱਤੀਆਂ ਨੇ। ਏਅਰਲਾਈਨਸ ਰਾਖ ਵਾਲੇ ਇਲਾਕਿਆਂ ਵਿੱਚ ਉਡਾਣ ਨਾ ਭਰਨ, ਇਹ ਗੱਲ ਵੀ DGCA ਦੇ ਵੱਲੋਂ ਆਖੀ ਗਈ ਹੈ। ਤਾਂ ਉਡਾਣ ਦਾ ਰੂਟ ਅਤੇ ਪਲੈਨਿੰਗ ਬਦਲਣ ਦੇ ਲਈ ਕਿਹਾ ਗਿਆ ਹੈ। ਅਗਰ ਕਿਸੇ ਵਿਮਾਨ ਨੂੰ ਰਾਖ ਮਿਲੇ ਤਾਂ ਤੁਰੰਤ ਇਸ ਦੀ ਰਿਪੋਰਟ ਕੀਤੀ ਜਾਵੇ। ਮੁੰਬਈ ਏਅਰਪੋਰਟ ਨੇ ਵੀ ਯਾਤਰੀਆਂ ਨੂੰ ਕਿਹਾ ਹੈ ਕਿ ਉਹ ਏਅਰਪੋਰਟ ਤੋਂ ਆਉਣ ਤੋਂ ਪਹਿਲਾਂ ਆਪਣੀਆਂ ਉਡਾਨਾਂ ਦੀ ਜਾਣਕਾਰੀ ਜ਼ਰੂਰ ਜਾਂਚ ਲੈਣ, ਕਿਉਂਕਿ ਕੁਝ ਅੰਤਰਰਾਸ਼ਟਰੀ ਫਲਾਈਟਸ ਦੇ ਰੂਟ ਨੇ ਜਿਹੜੇ ਉਹ ਬਦਲੇ ਜਾ ਸਕਦੇ ਨੇ। ਆਸਕਾ ਏਅਰ ਨੇ ਦੱਸਿਆ ਕਿ 24 ਅਤੇ 25 ਨਵੰਬਰ ਨੂੰ ਜੇਦਾ, ਕੁਵੈਤ ਅਤੇ ਅਬੂ ਧਾਬੀ ਦੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਇੰਡੀਗੋ ਦੇ ਵੱਲੋਂ ਕਿਹਾ ਗਿਆ ਹੈ ਕਿ ਸਥਿਤੀ ਉੱਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ ਅਤੇ ਯਾਤਰੀਆਂ ਦੀ ਸੁਰੱਖਿਆ ਜਿਹੜੀ ਉਹ ਸਭ ਤੋਂ ਜ਼ਰੂਰੀ ਹੈ। ਏਅਰ ਇੰਡੀਆ ਨੇ ਕਿਹਾ ਹੈ ਕਿ ਉਹਨਾਂ ਦੀਆਂ ਉਡਾਨਾਂ ਉੱਤੇ ਫਿਲਹਾਲ ਜ਼ਿਆਦਾ ਅਸਰ ਨਹੀਂ ਹੈ, ਲੇਕਿਨ ਉਹ ਸਾਵਧਾਨ ਨੇ। KLM ਨੇ ਵੀ ਐਮਸਟਰਡੈਮ ਤੋਂ ਦਿੱਲੀ ਦੀ ਉਡਾਨ ਰੱਦ ਕਰ ਦਿੱਤੀ ਹੈ। ਵਿਗਿਆਨਿਕਾਂ ਦੇ ਵੱਲੋਂ ਹਜ਼ਾਰਾਂ ਸਾਲ ਬਾਅਦ ਵੋਲਕੈਨੋ ਬਲਾਸਟ ਹੋਣ ਦੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਨੂੰ ਇਸ ਇਲਾਕੇ ਦੇ ਇਤਿਹਾਸ ਦੀ ਸਭ ਤੋਂ ਵੱਡੀ ਅਸਧਾਰਨ ਘਟਨਾਵਾਂ ਵਿੱਚ ਇੱਕ ਦੱਸਿਆ ਜਾ ਰਿਹਾ ਹੈ। ਤਾਂ ਤੁਸੀਂ ਦੇਖੋ ਕਿ ਕਿੰਨੀ ਦੂਰ ਤੱਕ ਇਹ ਰਾਖ ਫੈਲ ਚੁੱਕੀ ਹੈ। 4300 ਕਿਲੋਮੀਟਰ ਤੱਕ ਦਿੱਲੀ ਤੱਕ ਇਹ ਰਾਖ ਆ ਚੁੱਕੀ ਹੈ ਅਤੇ ਅੱਗੇ ਇਹ ਲਗਾਤਾਰ ਚਾਈਨਾ ਦੇ ਵੱਲ ਵੱਧ ਰਹੀ ਹੈ।